ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਦੋਨੇ ਸੂਏ ਸਵਾਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਅਹ, ਪਿੰਡ ਪਿੰਡ ਬੀੜ ਰਾਊਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ।
ਡੈਡੀ ਦਾ ਨਾਂ ਸੀਰਾ ਵਪਾਰੀ, ਮੇਰਾ ਨਾਂ ਸੁਖਪ੍ਰੀਤ ਸਿੰਘ ਲਾਡੋ।
ਠੀਕ ਹੈ ਜੀ।
ਹਾਂਜੀ, ਪਝੱਤਰ ਜ਼ੀਰੋ ਪਚਾਸੀ ਛੱਬੀ ਤਿੰਨ ਸੌ ਨੌ।
ਮੋਬਾਈਲ ਨੰਬਰ ਜੀ? ਠੀਕ ਹੈ ਬਾਈ, ਇੱਕ ਨੰਬਰ ਬੱਲੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਬਈ ਮਾਲਕ ਤਾਂ ਦੂਜਾ ਕਹਿੰਦੇ ਆ, ਤੇਰੇ ਸਾਹਮਣੇ ਆ ਆਪਣੀ।
ਅਗਲਾ ਜਿਹੜਾ ਮਰਜ਼ੀ ਮੰਨ ਲੈ।
ਹਾਂ, ਜਿਹੜਾ ਮਰਜ਼ੀ ਭਲਾ ਤੀਜਾ ਮੰਨ ਲੈ, ਭਲਾ ਦੂਜਾ ਮੰਨ ਲੈ।
ਤੇ ਕਦੋਂ ਸੂਈ ਆ ਬਾਈ ਇਹ?
ਬਈ ਆ ਸੱਤਾਂ ਅੱਠਾਂ ਦਿਨਾਂ ਦੀ ਸੂਈ ਵੀ ਆ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਆ ਪਰਲਾ।
ਆਹ ਵਾਲਾ ਜੀ।
ਹਾਂ ਹਾਂ
ਠੀਕ ਆ ਜੀ, ਬੱਚਾ ਮਗਰ ਕੱਟਾ, ਜੀਰ ਦੀ ਡੰਨ ਆ ਜੀ।
ਹਾਂ ਹਾਂ, ਜੀਰ ਦੀ ਡਾਨਾ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦਸ ਕਿਲੋ ਹੋਊ, ਤੁਸੀਂ ਨੌ ਕਿਲੋ ਮੰਨੋ।
ਠੀਕ ਆ, ਥਣਾਂ ਦੀ ਡੰਨ ਆ ਜੀ।
ਹਾਂ ਹਾਂ, ਕੋਈ ਭੂਰ ਨਹੀਂ, ਛੱਟਾ ਨਹੀਂ ਕੋਈ।
ਕਿੰਨਾ ਬਾਜੂ ਦੁੱਧ ਬਾਈ?
ਦੁੱਧ ਬਈ ਗਿਆਰਾਂ ਬਾਰਾਂ ਕਿਲੋ ਦੇ ਦੇ ਦੂ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਹੈ, ਤੁਸੀਂ ਜਿਹੜਾ ਮਰਜ਼ੀ ਮੰਨ ਲਓ। ਸੱਤਾਂ ਅੱਠਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਕੱਟਾ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਨੌ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਛਾਂਗ ਭੋਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਚੈੱਕ ਕਰ ਸਕਦੇ ਹੋ ਤੁਸੀਂ। ਬੱਚਾ ਮਗਰ ਆ ਜਾਂਦਾ ਕੱਟਾ। ਬਾਈ ਕਹਿੰਦਾ ਮੇਰੇ ਘਰੇ ਕੋਈ ਵੀਰ ਚਵਾਈ ਕਰ ਸਕਦਾ ਜੀ, ਅਗਲੇ ਦੇ ਘਰੇ ਦੁੱਧ ਅਗਲੇ ਦੀ ਸੇਵਾ ਦਾ। ਠੰਡੀ ਸੀਲ ਪੂਰੀ ਆ ਬਾਈ?
ਹਾਂ ਹਾਂ ਬਈ, ਠੰਡੀ ਸੀਲ ਪੂਰੀ ਆ। ਲੈ ਆ ਵੇਖ ਲੈ ਫੋਨ ਤੇ।
ਠੀਕ ਆ ਜੀ। ਤੇ ਡਿਮਾਂਡ ਬਾਈ ਇਹਦੀ? ਫੋਨ ਤੇ ਦੋਨਾਂ ਦੇ।
ਹਾਂ
ਠੀਕ ਆ, ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊ ਬਾਈ।
ਹਾਂ ਹਾਂ
ਠੀਕ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਵਾਂ ਜੀ?
ਬਈ ਮਾਲਕ ਤਾਂ ਤੀਜਾ ਕਹਿੰਦੇ ਸੀ, ਆ ਤੇਰੇ ਸਾਹਮਣੇ, ਆਪਣੀ ਕਿਹੜਾ ਘਰ ਦੀ ਆ।
ਠੀਕ ਆ ਜੀ, ਆਪਣੇ ਤਾਂ ਲਿਆਂਦੇ ਹੁੰਦੇ ਆ।
ਹਾਂ, ਆਪਣੇ ਤਾਂ ਲਿਆਂਦੇ ਵੇ।
ਇਹ ਕਦੋਂ ਸੂਈ ਆ ਜੀ?
ਸੱਤਾਂ ਅੱਠਾਂ ਦਿਨਾਂ ਦਾ ਕੋਈ ਆ ਸੂਈ ਵੀ, ਕੱਟਾ ਹੀ ਇਹਦੇ ਮਗਰ
ਬੱਚਾ ਕੀ ਆ ਜੀ? ਠੀਕ ਆ, ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਜੀ?
ਬਈ। ਇਹ ਹਲੇ ਦੁੱਧ ਹੋਊਗਾ ਜਿਹੜਾ ਜਿਹੜਾ ਸਹੀ ਦੁੱਧ ਆ, ਤੂੰ ਤੇਰਾਂ ਕਿਲੋ ਮੰਨ ਭਲਾ, ਝੱਗ ਝੱਗ ਝੁੱਗ ਵਾਲਾ ਤਾਂ ਉਵੇਂ ਤਾਂ ਕਹਿਣ ਨੂੰ ਪੰਦਰਾਂ ਕਹਿ ਦੇ।
ਦਿਖਾਵਾ ਪੰਦਰਾਂ ਦਾ, ਤੇਰਾਂ ਨੈਟ ਕੰਡੇ ਤੇ ਚੜ੍ਹ ਕੇ ਦੇ ਦਾਂਗੇ।
ਹਾਂ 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 ਹਾਂ, ਤਸੱਲੀ ਤਸੱਲੀ ਕਰ ਸਕਦਾ।
ਦੋ ਟਾਈਮ, ਚਾਰ ਟਾਈਮ ਕੋਈ ਵੀਰ ਚੋ ਸਕਦਾ।
ਇੱਕ ਗੱਲ ਹੋਰ ਆ, ਉਹ ਬਹਿਣੀ ਵਾਲੇ ਪਾਸੇ ਦੀ ਇਹਦੀ ਲੌ ਨੇੜੇ ਆ ਦੁੱਧ।
ਠੀਕ ਆ, ਦਿਖਾ ਦਿੰਨੇ। ਇੱਧਰਲੇ ਪਾਸੋਂ ਥਣ ਥੋੜੇ ਜਿਹੇ ਜੁੜਦੇ ਆ ਜੀ ਤੇ ਦੂਜੇ ਪਾਸੋਂ ਨਿਖੜਵੇਂ ਆ, ਇਹ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਹੁੰਦਾ।
ਹਾਂ
ਤੋਰ ਕੇ ਦਿਖਾ ਦੇ ਵੀਰੇ, ਨਾਲ ਦੀ ਨਾਲ ਹੀ ਦਿਖਾ ਦਾਂਗੇ।
ਦੁੱਧ ਦੁੱਧ ਬਰਾਬਰ ਆ ਜਿਹੜੀ ਗੱਲ ਆ।
ਠੀਕ ਆ, ਦੁੱਧ ਇੱਕੋ ਜਿਹਾ।
ਹਾਂ, ਦੋ ਦੋਹਾਂ ਮਈਆਂ ਹੀ ਧਾਰ ਧਾਰ ਗਾਈਆਂ ਵਰਗੀ ਆ ਪੋਲੀ।
ਠੀਕ ਆ ਜੀ, ਲੈ ਚੱਲੇ ਵੀਰੇ। ਬੱਚਾ ਇਹਦੇ ਮਗਰ ਕੱਟਾ ਆ ਜਾਂਦਾ ਜੀ। ਪਹਿਲਾਂ ਹੀ ਦਿਖਾ ਦਿੰਨੇ, ਇੱਧਰਲੇ ਪਾਸੋਂ ਥਣ ਇਕੱਠੇ ਆ ਜੀ, ਦੂਜੇ ਪਾਸੋਂ ਕੱਲਾ ਕੱਲਾ ਨਿਖੜਵਾ। ਤੇਰਾਂ ਕਿਲੋ ਜੋਖ ਕੇ ਲੈ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚੁਵਾਈ ਕਰ ਸਕਦਾ ਜੀ। ਬੈਕ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਥਣ ਦਾ ਵਾਧੇ ਘਾਟੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊ। ਮੋੜ ਲਈ ਵੀਰੇ। ਵੈਸੇ ਥਣਾਂ ਦੇ ਥੋੜਾ ਜਿਹਾ ਸਾਈਜ਼ ਦਾ ਹੀ ਆ ਜੀ, ਇੱਧਰਲੇ ਪਾਸੋਂ ਨਿਖੜਵੇਂ ਆ, ਦੂਜੇ ਪਾਸੋਂ ਜੁੜਵੇਂ ਆ, ਪਹਿਲਾਂ ਹੀ ਦੱਸ ਦਿੰਨੇ ਆ ਜੀ।
ਹਾਂ ਹਾਂ, ਉਹ ਤਾਂ
ਡਿਮਾਂਡ ਬਾਈ ਦੱਸਦਾ ਕਿ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ, ਤੇਰਾਂ ਕਿਲੋ ਕੰਡੇ 'ਚ ਪਾ ਕੇ ਭਾਂਡੇ 'ਚ ਪਾ ਕੇ ਲੈ ਜਾਓ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।